ਆਪਾਂ ਨੂੰ ਡਿਜ਼ਾਈਨ ਜਿਹੜਾ ਕਹੋਗੇ ਤੁਸੀਂ ਉਹੀ ਮਿਲ ਜੂਗਾ।
ਮਤਲਬ ਚਾਹੇ ਕੋਈ ਮਰਜ਼ੀ ਫੋਟੋ ਭੇਜ ਦਿਓ, ਬਣਾ ਦੋਗੇ?
ਹਾਂ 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 ਜੀ, ਤਿਆਰ ਮਿਲ ਜੂਗਾ ਉਹ।
ਠੀਕ ਹੈ। ਲਾਈਫ ਕਿੰਨੀ ਕੁ ਰਹਿੰਦੀ ਹੈ ਮਿਸਤਰੀ ਸਾਹਿਬ ਜੀ?
ਲਾਈਫ ਤਾਂ ਜੀ ਇਹਦੀ ਉਮਰ ਭਰ ਦੀ ਹੈ ਜੀ, ਲਾਈਫ ਤਾਂ ਕੋਈ ਚੱਕਰ ਹੀ ਨਹੀਂ ਲਾਈਫ ਵਾਲਾ ਤਾਂ।
ਅੱਛਾ, ਇਹਨੂੰ ਕੁਛ।
ਇਹ ਚ ਆਪਾਂ ਜਿਹੜੀ ਤਾਰ ਪਾਉਣੀ, ਫਾਈਬਰ ਦੀ ਤਾਰ ਪਾਉਣੀ, ਤੁਹਾਨੂੰ ਦਿਖਾ ਦਿੰਦੇ ਜੀ, ਇਹਨੂੰ ਜੰਗਾਲ ਨਹੀਂ ਪੈਂਦੀ। ਤੇ ਜਾਲੀਆਂ ਸਾਰੀਆਂ ਡੱਗੀ 'ਚ ਧਰ ਕੇ ਫਿਰ ਬਾਹਰ ਮਾਲ ਲਾਈਦਾ ਹੈਗਾ ਜੀ। ਦੋ ਦਿਨ ਡੱਗੀ 'ਚ ਰੱਖੀਦਾ ਹੈਗਾ, ਅੜਤਾਲੀ ਘੰਟੇ ਫੁੱਲ ਫੁੱਲ ਤਰਾਈ ਕਰੀਦੀ ਇਹਦੀ। ਤੇ ਜੀ ਇਹ ਪਾਵਾ ਬੰਦ ਹੈਗਾ, ਇਹ ਇਹ 'ਚ ਜੋੜ ਹੈ ਨਹੀਂ ਕੋਈ ਵੀ।
ਅੱਛਾ ਜੀ,
ਹਾਂਜੀ, ਜੋੜ ਹੈ ਨਹੀਂ ਪਾਵੇ ਦੇ ਵਿੱਚ, ਵੀ ਐਂ ਨਹੀਂ ਵੀ ਕੱਲ੍ਹ ਨੂੰ ਜੋੜ ਖੁੱਲ ਜੂਗਾ। ਗਮਲੇ ਦੀ ਸਾਡੀ ਵੀਹ ਸਾਲ ਦੀ ਗਾਰੰਟੀ ਹੋਊਗੀ, ਭਲਾਂ ਦੀ ਬੰਦਾ ਇੱਥੇ ਰੱਖ ਜੇ ਗਮਲਾ ਤੇ ਚੱਕ ਕੇ ਲੈ ਜੇ ਨਵਾਂ।
ਸਤਿ ਸ਼੍ਰੀ ਅਕਾਲ ਦੋਸਤੋ, ਬਠਿੰਡਾ ਤੋਂ ਅੰਮ੍ਰਿਤਸਰ ਰੋਡ ਦੇ ਉੱਪਰ ਖੜੇ ਆ, ਜਿੱਥੇ ਅੱਜ ਜਾਲੀਆਂ ਦੀ ਵੀਡੀਓ ਲੈ ਕੇ ਆਏ ਆ। ਸੀਮਿੰਟ ਦੀਆਂ ਜਾਲੀਆਂ, ਪਾਵੇ, ਖਾਲੇ ਦੇ ਨੱਕੇ ਤੇ ਗਮਲੇ ਤੁਹਾਨੂੰ ਮਿਲਣਗੇ। ਪਿੰਡ ਜੀਦਾ 'ਚ ਪਹੁੰਚੇ ਹੋਏ ਆ। ਬਹੁਤ ਵਧੀਆ ਕੁਆਲਿਟੀ ਦਾ ਬਾਈ ਹੋਰੀ ਕੰਮ ਕਰਦੇ ਆ, ਪੁਰਾਣੇ ਮਿਸਤਰੀ ਨੇ ਤੇ ਇਹਨਾਂ ਨੇ ਕੰਮ ਕੀਤਾ, ਤੇ ਸਾਰੀ ਡਿਟੇਲ ਜਾਣਾਂਗੇ ਕਿਹੜੀ ਕਿਹੜੀ ਜਾਲੀ ਮਿਲਦੀ ਹੈ, ਕੀ ਆਪਣੇ ਕੋਲ ਕੁਆਲਿਟੀ ਹੈ ਤੇ ਕਿਹੜੇ ਕਿਹੜੇ ਡਿਜ਼ਾਈਨ ਇਹਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਮਿਸਤਰੀ ਸਾਹਿਬ।
ਸਤਿ ਸ਼੍ਰੀ ਅਕਾਲ ਬਾਈ,
ਸਭ ਤੋਂ ਪਹਿਲਾਂ ਤਾਂ ਆਪਣਾ ਨਾਮ, ਆਪਣੀ ਫੈਕਟਰੀ ਦਾ ਨਾਮ ਤੇ ਲੋਕੇਸ਼ਨ ਕਿੱਥੇ ਪੈਂਦੀ ਹੈ
ਮੇਰਾ ਨਾਮ ਹੈ ਜੀ ਅਮਰਜੀਤ ਸਿੰਘ, ਅਮਰ ਆਪਣੀ ਫੈਕਟਰੀ ਦਾ ਨਾਮ ਹੈ।
ਜੀ? ਠੀਕ ਹੈ,
ਲੋਕੇਸ਼ਨ ਹੈ ਜੀ ਇਹ ਜੀਦਾ ਟੋਲ ਪਲਾਜ਼ੇ ਤੋਂ ਦੋ ਕਿਲੋਮੀਟਰ ਗੋਨੇ ਵਾਲੀ ਸਾਈਡ ਤੇ, ਬਠਿੰਡੇ ਦੇ ਨੇੜੇ, ਬਠਿੰਡੇ ਦੇ ਬਾਜੇਖਾਨੇ ਦੇ ਵਿਚਾਲੇ ਹੈ ਜੀ।
ਠੀਕ ਹੈ ਜੀ, ਬਠਿੰਡੇ ਦੇ ਬਿਲਕੁਲ ਨੇੜੇ ਜੇ ਹੈ। ਠੀਕ ਹੈ ਜੀ।
ਹਾਂਜੀ,
ਤੇ ਮਿਸਤਰੀ ਸਾਹਿਬ ਜੇ ਗੱਲ ਕਰੀਏ, ਕਿੰਨਾ ਟਾਈਮ ਹੋ ਗਿਆ ਪਹਿਲਾਂ ਤੁਸੀਂ ਮਿਸਤਰੀ, ਚਨਾਈ ਦੇ ਮਿਸਤਰੀ ਸੀ?
ਮੈਂ ਹਾਂ ਜੀ ਚਨਾਈ ਦੇ ਮਿਸਤਰੀ ਰਿਹਾ ਜੀ, ਮੈਨੂੰ ਘੱਟੋ ਘੱਟ ਵੀ ਪੱਚੀ ਸਾਲ ਕੰਮ ਕਰਿਆ ਮੈਂ ਇਹ।
ਪੱਚੀ ਸਾਲ।
ਹਾਂਜੀ ਹਾਂ, ਤੇ ਜਾਲੀਆਂ ਲਾਈਆਂ ਹੀ ਬਹੁਤ ਇਹ ਤੋਂ ਪਹਿਲਾਂ, ਤੇ ਅਖੀਰ ਨੂੰ ਬਸ ਐਂ ਹੋ ਗਏ ਮਨ ਵੀ ਹੁਣ ਚੱਲ ਪਿਆ ਕੰਮ, ਇਹ ਬਣਾ ਕੇ ਵੀ ਵੱਧ ਤੋਂ ਵੱਧ ਜਿੰਨਾ ਬਣਦੀਆਂ ਗਾ।
ਠੀਕ ਹੈ, ਠੀਕ ਹੈ ਜੀ। ਅੱਜ ਕੱਲ੍ਹ ਹਵੇਲੀਆਂ 'ਚ ਲੋਕ ਸ਼ੌਂਕ ਨਾਲ ਲਾਉਂਦੇ ਨੇ।
ਹਾਂਜੀ ਹਾਂਜੀ, ਪੂਰੀ ਵਧੀਆ ਕੁਆਲਿਟੀ ਆਪਣੇ ਕੋਲੇ।
ਠੀਕ ਹੈ।
ਹਾਂਜੀ,
ਕਿਹੜੀਆਂ ਕਿਹੜੀਆਂ ਜਾਲੀਆਂ ਮਿਸਤਰੀ ਸਾਹਿਬ ਜੇ ਗੱਲ ਕਰੀਏ ਆਪਾਂ
ਜਾਲੀਆਂ ਦਾ ਆਪਣੇ ਕੋਲ ਡਿਜ਼ਾਈਨ ਪਏ ਆ ਜੀ, ਦੇਖ ਲਓ, ਆਹ ਬੁਰਜੀ ਵਾਲੇ ਡਿਜ਼ਾਈਨ ਹੈਗੇ।
ਜੀ?
ਆਪਾਂ ਨੂੰ ਡਿਜ਼ਾਈਨ ਜਿਹੜਾ ਕਹੋਗੇ ਤੁਸੀਂ ਉਹੀ ਮਿਲ ਜੂਗਾ।
ਮਤਲਬ ਚਾਹੇ ਕੋਈ ਮਰਜ਼ੀ ਫੋਟੋ ਭੇਜ ਦਿਓ, ਬਣਾ ਦੋਗੇ?
ਹਾਂ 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 ਜੀ, ਤਿਆਰ ਮਿਲ ਜੂਗਾ ਉਹ।
ਠੀਕ ਹੈ ਜੀ,
ਹਾਂਜੀ, ਦਸ ਦਿਨ ਦਸ ਪੰਦਰਾਂ ਦਿਨ ਲੱਗ ਜਾਣਗੇ ਮਾਲ ਸੁਕਾ ਕੇ।
ਠੀਕ ਹੈ,
ਹਾਂਜੀ, ਮਾਲ ਆਪਾਂ ਪੂਰਾ ਵਧੀਆ ਕੁਆਲਿਟੀ ਦਾ ਸੀਮੈਂਟ ਲਾਉਣੇ ਆ, ਘੱਗਰ ਲਾਉਣੇ ਆ, ਬਰੇਤੀ ਲਾਉਂਦੇ, ਬਜਰੀ ਵੀ ਇੱਕ ਨੰਬਰ ਹੈਗੀ।
ਠੀਕ ਹੈ।
ਹਾਂਜੀ
ਪਰ ਉਹਦਾ ਨੰਬਰ ਵਨ ਦਾ ਕੰਮ ਹੋਣੀ ਹੋਣਾ, ਕਿਉਂਕਿ ਮਿਸਤਰੀ ਨੂੰ ਪਤਾ ਹੀ ਆ ਵੀ ਕਿਹੜੀ ਚੀਜ਼ ਕੀ ਲੱਗਣੀ ਹੈਗੀ।
ਹਾਂਜੀ
ਤੇ ਆਹ ਦੋਸਤੋ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਆਹ ਪਾਵੇ ਵਗੈਰਾ ਬਣੇ ਨੇ, ਬਹੁਤ ਸਫਾਈ ਦੇ ਨਾਲ ਬਣੇ ਹੋਏ ਨੇ, ਤੇ weight ਵੀ ਕੋਈ ਐ ਨਹੀਂ ਵੀ ਬੜਾ ਉਹ ਨਹੀਂ ਹੈਗਾ ਵੀ ਹੈਵੀ ਤੇ ਹਲਕ।
ਹਾਂਜੀ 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 ਹਾਂ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ, ਉਹ ਹੈਵੀ ਵਾਲੇ ਉਹ ਹੈਗੇ ਜੀ।
ਠੀਕ ਹੈ ਜੀ।
ਹਾਂਜੀ
ਤੇ ਬਹੁਤ ਜੈਨੂਅਨ ਬਣੇ ਹੋਏ ਨੇ।
ਹਾਂਜੀ ਹਾਂ, ਪਾਣੀ ਇਹ ਡੱਗੀ 'ਚ ਤਰਾਈ ਕਰਨ ਵਾਸਤੇ ਜਾਲੀਆਂ ਸਾਰੀਆਂ ਡੱਗੀ 'ਚ ਧਰ ਕੇ ਫਿਰ ਬਾਹਰ ਮਾਲ ਲਾਈਦਾ ਹੈਗਾ ਜੀ।
ਤੇ ਪਾਣੀ ਦਾ ਮਿਸਤਰੀ ਸਾਹਿਬ ਕੀ ਕਰਦੇ ਫਿਰ?
ਦੋ ਦਿਨ ਡੱਗੀ 'ਚ ਰੱਖੀਦਾ ਹੈਗਾ, ਅੜਤਾਲੀ ਘੰਟੇ ਫੁੱਲ ਫੁੱਲ ਤਰਾਈ ਕਰੀਦੀ ਇਹਦੀ।
ਠੀਕ ਹੈ, ਫੁੱਲ ਤਰਾਈ ਕਰੀਦੀ ਆ।
ਹਾਂਜੀ ਹਾਂਜੀ ਹਾਂਜੀ, ਲਾਈਫ ਤਾਂ ਜੀ ਇਹਦੀ ਉਮਰ ਭਰ ਦੀ ਹੈ ਜੀ, ਲਾਈਫ ਤਾਂ ਕੋਈ ਚੱਕਰ ਹੀ ਨਹੀਂ ਲਾਈਫ ਵਾਲਾ ਤਾਂ।
ਤੇ ਇਹਦੇ ਲਾਈਫ ਕਿੰਨੀ ਕੁ ਰਹਿੰਦੀ ਹੈ ਮਿਸਤਰੀ ਸਾਹਿਬ ਜੀ? ਅੱਛਾ, ਇਹਨੂੰ ਕੁਛ ਨਹੀਂ ਹੁੰਦਾ।
ਨਹੀਂ, ਕੁਛ ਨਹੀਂ ਹੁੰਦਾ। ਇਹ 'ਚ ਆਪਾਂ ਜਿਹੜੀ ਤਾਰ ਪਾਉਣੀ, ਫਾਈਬਰ ਦੀ ਤਾਰ ਪਾਉਣੀ, ਤੁਹਾਨੂੰ ਦਿਖਾ ਦਿੰਦੇ ਹੈਗੇ।
ਆਜੋ ਆਪਾਂ ਦਿਖਾਉਣੇ ਜੀ ਨਾਲ ਨਾਲ ਦੋਸਤੋ ਸਾਰੇ ਤੁਹਾਡੇ ਤੁਸੀਂ ਪਾਵੇ।
ਹਾਂਜੀ ਹਾਂਜੀ,
ਇਹ ਆਹ ਕਿੱਥੇ ਕੰਮ ਆਉਂਦਾ ਜੀ? ਇਹ ਪੌੜੀਆਂ 'ਚ?
ਕਿਹੜੇ ਉਹ ਨਹੀਂ, ਇਹ ਪਾਵਾ ਤਾਂ ਜਾਲੀ ਦੇ ਵਿੱਚ ਹੀ ਲੱਗਦਾ ਜੀ। ਇਹ ਪਾਵਾ ਬੰਦ ਹੈਗਾ, ਇਹ ਇਹ 'ਚ ਜੋੜ ਹੈ ਨਹੀਂ ਕੋਈ ਵੀ।
ਅੱਛਾ ਜੀ,
ਹਾਂਜੀ, ਜੋੜ ਹੈ ਨਹੀਂ ਪਾਵੇ ਦੇ ਵਿੱਚ, ਵੀ ਐਂ ਨਹੀਂ ਵੀ ਕੱਲ੍ਹ ਨੂੰ ਜੋੜ ਖੁੱਲ ਜੂਗਾ। ਆਹ ਉੱਤੇ ਟੋਪੀ ਟਿਕ ਜਾਂਦੀ ਇਹਦੀ ਜੀ।
ਠੀਕ ਹੈ ਜੀ। ਉੱਪਰ ਟੋਪੀ ਟਿਕ ਜਾਂਦੀ ਆ।
ਹਾਂਜੀ,
ਲਓ ਵੀ ਦੋਸਤੋ, ਪ੍ਰੋਡਕਟ ਵੀ ਪੂਰੇ ਸ਼ਾਨਦਾਰ ਨੇ, ਕੁਆਲਿਟੀ ਪੂਰੀ ਸ਼ਾਨਦਾਰ ਹੈ। ਸਭ ਤੋਂ ਵੱਡੀ ਗੱਲ ਕੀ ਆ ਵੀ ਜਿਹੜੇ ਬੰਦੇ ਦਾ ਐਕਸਪੀਰੀਅੰਸ ਇਹ ਕੰਮ ਦੇ ਵਿੱਚ, ਉਹਨੇ ਕੁਆਲਿਟੀ ਤੁਹਾਨੂੰ ਵਧੀਆ ਦੇਣੀ ਹੀ ਦੇਣੀ ਹੈਗੀ। ਤੇ ਮਿਸਤਰੀ ਸਾਹਿਬ ਜੇ ਗੱਲ ਕਰੀਏ, ਇੱਧਰ ਵੀ ਜਾਲੀਆਂ ਬਣੀਆਂ, ਆਹ ਰੰਗ ਬਰੰਗੀ ਜਾਲੀ ਮੈਨੂੰ ਪਹਿਲੀ ਵਾਰ ਦੇਖਣ ਨੂੰ ਮਿਲੀ ਆ।
ਇਹ ਜੀ ਰੰਗ ਕਰਕੇ ਵੈਸੇ ਹੀ ਰੱਖੀਆਂ ਇੱਕ ਦੋ ਜਾਲੀਆਂ।
ਅੱਛਾ, ਇਹ ਸ਼ੌਂਕੀਆ ਰੱਖੇ ਵੀ ਕਿਵੇਂ ਲੱਗਦੀ ਰੰਗ ਕਰਨ ਤੋਂ ਬਾਅਦ।
ਹਾਂਜੀ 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 ਹਾਂਜੀ,
ਠੀਕ ਹੈ ਜੀ। ਤੇ ਕਿਹੜੀ ਤਾਰ ਪੈਂਦੀ ਹੈ ਬਾਈ ਜੀ ਜੇ?
ਤਾਰ ਆਹ ਵੇਖੋ ਜੀ ਇੱਧਰ।
ਠੀਕ ਹੈ ਜੀ।
ਇਹਦਾ ਮਿਸਤਰੀ ਸਾਹਿਬ ਕੀ ਫਰਕ ਆ ਫਿਰ ਇਹ ਤਾਰ ਪਾਉਣ ਦਾ ਜੀ?
ਇਹ ਫਾਈਬਰ ਤਾਰ ਹੈ ਜੀ, ਇਹਨੂੰ ਜੰਗਾਲ ਨਹੀਂ ਪੈਂਦੀ।
ਅੱਛਾ ਜੀ, ਇਹਨੂੰ ਨਾ ਜੰਗ ਪਵੇ ਇਹ ਤੇ ਊਂ ਤਾਂ ਨਹੀਂ ਇਹ ਕਿਤੇ ਫਿਰ
ਹਾਂਜੀ। ਨਾ ਜੀ, ਨਹੀਂ ਜੀ, ਬਹੁਤ ਚੰਗੀ ਚੀਜ਼ ਹੈ ਜੀ ਤਾਂ। ਹਾਂ ਹਾਂ, ਮਜ਼ਬੂਤੀ ਉਹ ਤੋਂ ਵੱਧ ਹੈ ਜੀ।
ਮਜ਼ਬੂਤੀ ਫਿਰ ਉਨੀ ਰਹਿੰਦੀ ਆ, ਉਦੋਂ ਵੱਧ ਹੈ ਮਜ਼ਬੂਤੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਜਿਹੜੀ ਲੋਹੇ ਦੀ ਤਾਰ ਆ, ਉਹ ਤੋੜ ਮਰੋੜ ਕੇ ਥੋੜ੍ਹੀ ਜਿਹੀ ਪਾ ਦਿੰਦੇ ਹੈਗੇ, ਹਰੇਕ ਡੱਬੀ ਦੇ ਵਿੱਚ ਉਵੇਂ ਪੈਣੀ ਹੈਗੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਮੈਂ ਦੇਖ ਰਿਹਾ ਕਾਲਾ ਤੇਲ ਜੇ, ਇਹ ਕੀ ਹੈ ਜੀ?
ਇਹ ਕਾਲਾ ਤੇਲ ਫਰਮੇ ਲਾਉਣ ਵਾਸਤੇ ਆਪਣੇ ਕੋਲ ਲੱਕੜ ਦੇ ਫਰਮੇ ਆ, ਸਫਾਈ ਬਹੁਤ ਹੁੰਦੀ ਇਹਦੇ ਨਾਲ ਜੀ।
ਠੀਕ ਹੈ ਜੀ।
ਹਾਂਜੀ
ਮਤਲਬ ਜ਼ਿਆਦਾਤਰ ਮੈਂ ਫਰਮੇ ਦੇਖਦਾ ਪਲਾਸਟਿਕ ਦੇ ਹੁੰਦੇ, ਆਪਣੇ ਕੋਲ ਲੱਕੜ ਵਾਲੇ ਜੀ।
ਹਾਂਜੀ ਹਾਂਜੀ, ਲੱਕੜ ਦੇ ਫਰਮੇ ਜੀ।
ਆਹ ਦੇਖੋ ਵੀ ਦੋਸਤੋ, ਇਹ ਵੀ ਇੱਕ ਖਾਸ ਗੱਲ ਹੈਗੀ, ਕਿਉਂਕਿ ਲੱਕੜ ਦੇ ਫਰਮੇ ਨੇ, ਸਫਾਈ ਤਾਂ ਵੀ ਬਾਈ ਹੋਰਾਂ ਦੇ ਕੰਮ ਦੇ ਵਿੱਚ ਜ਼ਿਆਦਾ ਦੇਖਣ ਨੂੰ ਤੁਹਾਨੂੰ ਮਿਲੂਗੀ।
ਹਾਂਜੀ
ਠੀਕ ਹੈ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ। ਮਿਸਤਰੀ ਸਾਹਿਬ, ਜੇ ਗੱਲ ਕਰੀਏ ਹੁਣ ਜਿਹੜਾ ਇਹ 'ਚ ਸਮਾਨ ਪਾਉਣੇ ਆ, ਮਟੀਰੀਅਲ ਪਾਉਣੇ ਆ, ਕਿਉਂਕਿ ਉਹ ਬਹੁਤ ਜ਼ਰੂਰੀ ਆ।
ਹਾਂਜੀ।
ਜੇ ਆਪਣਾ ਵੱਧ ਘੱਟ ਪੈ ਗਿਆ ਫਿਰ ਕਹਿੰਦੇ ਹੁੰਦੇ ਆ ਵੀ ਜਾਲੀ ਦੀ ਉਨੀ ਮਜ਼ਬੂਤੀ ਨਹੀਂ ਰਹਿਣੀ।
ਸਹੀ ਢਾਈ ਇੱਕ ਦਾ ਮਾਲ ਪਾਉਣਾ ਜੀ ਇਸੇ 'ਚ।
ਢਾਈ ਇੱਕ ਦਾ ਜੀ,
ਘੱਗਰ ਵਰਤਦੇ ਆਂਗੇ, ਤਰਤਾਲੀ ਗ੍ਰੇਡ ਸੀਮੈਂਟ ਹੈਗਾ।
ਤਰਤਾਲੀ ਗ੍ਰੇਡ ਸੀਮੈਂਟ।
ਹਾਂਜੀ, ਉਹ ਅੰਦਰ ਪਿਆ ਹੈਗਾ ਆਪਣਾ, ਤੁਸੀਂ ਚੈੱਕ ਕਰ ਲਓ ਸਾਰਾ ਜਿਹੜਾ ਸੀਮੈਂਟ ਆ ਤਰਤਾਲੀ ਗ੍ਰੇਡ ਹੀ ਆਪਣੇ ਕੋਲੇ।
ਠੀਕ ਹੈ ਜੀ,
ਹਾਂਜੀ, ਤਰਵੰਜਾ ਗ੍ਰੇਡ ਨਹੀਂ, ਮਹਿੰਗਾ ਸੀਮੈਂਟ ਵਰਤਦੇ ਆਪਾਂ।
ਠੀਕ ਹੈ ਜੀ।
ਹਾਂਜੀ
ਤੇ ਮਿਸਤਰੀ ਸਾਹਿਬ, ਇਹ ਤਾਂ ਸਾਰੇ ਹੋ ਗਈ ਗੱਲ ਜਾਲੀਆਂ ਦੀ ਜੀ।
ਹਾਂਜੀ ਹਾਂਜੀ। ਆਹ ਬੁਰਜੀਆਂ ਵੀ ਮਿਲ ਜਾਣਗੀਆਂ ਆਪਣੇ ਕੋਲ ਨੌ ਇੰਚੀ।
ਅੱਛਾ ਜੀ, ਜੇ ਸਿੱਧੇ ਬੰਦੇ ਨੇ ਘਰੇ ਉਹ ਕਰਨੀ ਹੁਣ, ਇਹ ਨੌ ਇੰਚੀ ਇਹ ਫਿਰ ਉੱਪਰ ਦੇ ਉੱਪਰ ਰੱਖਣੀ ਪਊਗੀ।
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਨੌ ਬਾਈ ਨੌ ਦੇ ਇਹਦੇ ਵਿੱਚ ਰੇਲਿੰਗ ਪੈ ਜਾਂਦੀ ਹੈਗੀ, ਜਾਲੀਆਂ ਸਾਈਡਾਂ ਤੇ ਲੱਗ ਜਾਂਦੀਆਂ, ਸਾਈਡਾਂ ਤੋਂ ਝਰੀ 'ਚ ਜਾਲੀ ਪੈ ਜਾਂਦੀ ਹੈ ਜੀ ਇਹਦੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂ, ਇਹ 'ਚ ਜਾਲੀ ਪੈ ਜਾਂਦੀ ਹੈਗੀ ਤੇ ਗਾਂਹ ਰੇਲਿੰਗ ਟਿਕ ਜਾਂਦੀ ਉੱਤੇ।
ਆਹ ਝਿਰੀ ਆ ਗਈ, ਇਹ 'ਚ ਜਾਲੀ ਲੱਗ ਜੂਗੀ।
ਰੇਲਿੰਗ ਆਪਣੇ ਕੋਲ ਫਰਮਾ ਆਉਣ ਵਾਲਾ ਹੈਗਾ, ਉਹ ਤਿਆਰ ਕਰਵਾ ਲਾਂਗੇ ਇੱਕ ਅੱਧੇ ਦਿਨ 'ਚ।
ਠੀਕ ਹੈ ਜੀ।
ਹਾਂਜੀ
ਤੇ ਇੱਧਰ ਇਹ ਨੱਕੇ ਆ ਗਏ ਜੀ, ਨੱਕੇ ਵੀ ਕਿਸ ਤਰ੍ਹਾਂ ਦਾ ਮਰਜ਼ੀ ਬਣਾ ਲਓ ਸਾਈਜ਼।
ਹਾਂਜੀ, ਇਹ ਨੱਕੇ ਹੈਗੇ। ਹਾਂਜੀ ਹਾਂਜੀ ਹਾਂਜੀ, ਸਾਈਜ਼ ਜਿਹੋ ਜਿਹਾ ਮਰਜ਼ੀ ਬਣਵਾ ਲਓ।
ਠੀਕ ਹੈ ਜੀ।
ਹਾਂਜੀ।
ਤੇ ਦੋਸਤੋ, ਇੱਕ ਚੀਜ਼ ਖਾਸ ਹੁੰਦੀ ਨੇ ਜਿਹੜੀ, ਤੁਸੀਂ ਸਫਾਈ ਦੇਖੋ ਕਿੰਨੀ ਆ। ਆਹ ਦੇਖੋ ਜੀ, ਨੇੜੇ ਦਿਖਾ ਦਿਓ, ਸਫਾਈ ਦੇਖੋ, ਇੱਕ ਇੱਕ ਚੀਜ਼ ਨਾ ਮੂੰਹੋਂ ਬੋਲਦੀ ਹੈਗੀ ਤੇ ਬਹੁਤ ਸੋਹਣੇ ਤਰੀਕੇ ਨਾਲ।
ਰਾਜਸਥਾਨ ਚੋਂ ਸੱਦੇ ਵੇ ਜੀ ਮਿਸਤਰੀ ਆਪਣੇ ਕੋਲ, ਕੋਈ ਨਹੀਂ, ਪੂਰਾ ਵਧੀਆ ਕੰਮ ਕਰਦੇ।
ਅੱਛਾ, ਨਾਲ ਜਿਹੜੀ ਟੀਮ ਆ ਉਹ ਵੀ ਰਾਜਸਥਾਨ ਤੋਂ ਲਿਆਂਦੀ ਹੈ ਜੀ।
ਹਾਂਜੀ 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 ਹਾਂਜੀ, ਰਾਜਸਥਾਨ ਚੋਂ ਲਿਆਂਦੀ ਵੀ ਆ।
ਠੀਕ ਹੈ ਜੀ।
ਹਾਂਜੀ
ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਹਰ ਤਰ੍ਹਾਂ ਦਾ ਡਿਜ਼ਾਈਨ ਹੈਗਾ। ਹੁਣ ਮਿਸਤਰੀ ਸਾਹਿਬ, ਮੇਨ ਗੱਲ ਹੁੰਦੀ ਰੇਟ ਦੀ, ਰੇਟ ਕੀ ਪੈਂਦਾ?
ਹਾਂਜੀ। ਰੇਟ ਤਾਂ ਜੀ ਆਪਾਂ ਘੱਟ ਤੋਂ ਘੱਟ ਮਾਰਜਨ ਤੇ ਦੇਣਾ ਜੀ।
ਠੀਕ ਹੈ ਜੀ। ਤੇ ਇੱਧਰ ਫਿਰ ਮੈਂ ਦੇਖ ਰਿਹਾ ਜੀ ਗਮਲੇ ਵਗੈਰਾ ਸਾਰੇ ਪ੍ਰੋਡਕਟ ਉਹ ਵੀ ਆਪਣੇ ਕੋਲੋਂ ਮਿਲਦੇ ਆ।
ਹਾਂਜੀ
ਆਹ ਵਾਸ਼ਰੂਮ ਵਗੈਰਾ ਚਲਾਉਣ ਨੂੰ ਆ ਜਾਲੀ ਜੀ,
ਹਾਂਜੀ ਹਾਂ, ਇਹ ਰੋਸ਼ਨਦਾਨ ਹੈ ਜੀ।
ਕਿਆ ਬਾਤ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਤੁਹਾਡੇ ਘਰ ਦਾ ਸਾਰੇ ਤਰ੍ਹਾਂ ਦੇ ਡਿਜ਼ਾਈਨ, ਹਰ ਇੱਕ ਚੀਜ਼ ਤੁਹਾਨੂੰ ਮਿਲੂਗੀ।
ਇਹ ਡੋਡੇ ਡਿਜ਼ਾਈਨ ਬਹੁਤ ਹੈ ਇਹਦੇ।
ਤੇ ਬਾਈ ਉਹਨਾਂ ਦਾ ਨੰਬਰ ਮੈਂ ਸਕਰੀਨ ਤੇ ਦਿੱਤਾ ਹੈਗਾ, ਅਮਰ ਸੀਮੈਂਟ ਪ੍ਰੋਡਕਟ ਮੈਨੂਫੈਕਚਰਰ। ਆਹ ਤੁਸੀਂ ਦੇਖ ਸਕਦੇ ਹੋ ਹਵੇਲੀਆਂ 'ਚ ਲੱਗਿਆ ਕਿਵੇਂ ਲੱਗਦਾ ਹੈਗਾ। ਤੇ ਗਮਲਿਆਂ ਦੀ ਵੀ ਮੈਂ ਸਫਾਈ ਦੇਖ ਰਿਹਾ, ਗਮਲੇ ਵੀ ਬਹੁਤ ਸਫਾਈ ਨਾਲ ਬਣਾਏ ਹੋਏ ਨੇ।
ਗਮਲਾ ਜੀ ਪੂਰਾ ਵਧੀਆ ਘੱਗਰ ਪਾ ਕੇ ਬਣਾਏ ਹੋਏ ਪੂਰੇ।
ਠੀਕ ਹੈ ਜੀ।
ਹਾਂਜੀ, ਤਰਤਾਲੀ ਗ੍ਰੇਡ ਸੀਮੈਂਟ ਇਹਨਾਂ ਤੇ ਲਾਇਆ ਗਾ।
ਜੀ ਇਹ
ਹਾਂਜੀ, ਗਮਲੇ ਸਾਡੀ ਵੀਹ ਸਾਲ ਦੀ ਗਾਰੰਟੀ ਹੋਊਗੀ, ਭਲਾ ਦੀ ਬੰਦਾ ਇੱਥੇ ਰੱਖ ਜੇ ਗਮਲਾ ਤੇ ਚੱਕ ਕੇ ਲੈ ਜੇ ਨਵਾਂ।
ਠੀਕ ਹੈ ਜੀ, ਵੀਹ ਸਾਲ ਦੀ ਗਰੰਟੀ ਆ ਜਿਹੜਾ ਲੈ ਗਿਆ।
ਹਾਂਜੀ ਹਾਂਜੀ, ਵੀਹ ਸਾਲ ਦੀ ਗਾਰੰਟੀ ਸਾਡੀ ਗਮਲੇ। ਹਾਂਜੀ
ਲਓ ਵੀ ਦੋਸਤੋ, ਕਈ ਸ਼ਹਿਰਾਂ ਵਾਲੇ ਮਿੱਤਰ ਹੁੰਦੇ ਨੇੜੇ ਤੇੜੇ ਵਾਲੇ, ਉਹ ਡਰਦੇ ਹੁੰਦੇ ਨੇ ਵੀ ਯਾਰ ਚੀਜ਼ ਸਾਨੂੰ ਮਾੜੀ ਨਾ ਮਿਲ ਜੇ, ਤੇ ਵੀਹ ਸਾਲ ਦੀ ਗਰੰਟੀ ਉਹ ਵੀ ਗਮਲੇ ਦੀ ਦੇਈ ਜਾਂਦੇ ਬਾਈ ਹੋਰੀ।
ਹਾਂਜੀ।
ਤੇ ਬਾਈ ਹੋਰਾਂ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਬਹੁਤ ਵਧੀਆ ਕੁਆਲਿਟੀ ਦਾ ਜਿਹੜਾ ਕੰਮ ਕਰਦੇ ਨੇ। ਸਭ ਤੋਂ ਵੱਡੀ ਗੱਲ ਕੀ ਹੈ ਵੀ ਮੇਨ ਰੋਡ ਤੇ ਆ, ਚਾਹੇ ਅੰਮ੍ਰਿਤਸਰ ਮੱਥਾ ਟੇਕਣ ਗਿਆ ਆਉਂਦੇ ਵੇਲੇ ਖੜ੍ਹ ਜਾਓ, ਚਾਹੇ ਬਠਿੰਡੇ ਬੰਨੀ ਘੁੰਮਣ ਆਏ ਹੋ ਤਾਂ ਬਠਿੰਡੇ ਤੋਂ ਆਉਂਦੇ ਵੇਲੇ ਖੜ ਜਾਓ ਵੱਡੇ ਰੋਡ ਤੇ ਨਾਲ ਦੀ ਨਾਲ।
ਹਾਂਜੀ ਹਾਂਜੀ।
ਕਿੰਨੇ ਕੁ ਦਿਨਾਂ ਦੀ ਡਿਲੀਵਰੀ ਕਰ ਦਿੰਦੇ ਜੀ ਹੁਣ ਆਪਣੇ ਕੋਲ ਮਾਲ ਜਿਵੇਂ ਮੈਂ ਦੇਖ ਰਿਹਾ ਹੈਗਾ?
ਮਾਲ ਤਾਂ ਬਹੁਤ ਪਿਆ ਜੀ, ਤਿਆਰ ਹੋਇਆ ਹੁਣ ਤਾਂ।
ਠੀਕ ਹੈ, ਸੁੱਕਾ ਮਾਲ ਵਾਧੂ ਪਿਆ।
ਹਾਂਜੀ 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 ਸੁੱਕਾ ਮਾਲ ਵਾਧੂ ਪਿਆ ਹੈਗਾ, ਬਾਕੀ ਮਿਸਤਰੀ ਲੱਗੇ ਪਏ ਹੈਗੇ, ਬਣੀ ਜਾਂਦਾ ਮਾਲ ਤੁਹਾਡੇ ਸਾਹਮਣੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆਪਾਂ ਰੋਕਿਆ ਨਹੀਂ ਕੰਮ, ਚੱਲੀ ਜਾਂਦਾ ਕੰਮ। ਹਾਂਜੀ
ਤੇ ਇੱਕ ਮਿਸਤਰੀ ਸਾਹਿਬ ਨਾ, ਕਈ ਲੋਕਾਂ ਦੇ ਦਿਮਾਗ 'ਚ ਹੁੰਦਾ ਵੀ ਅਸੀਂ ਘਰੇ ਬਣਾ ਲਾਂਗੇ, ਪੱਥ ਲਾਂਗੇ, ਉਹ ਫਿਰ ਮਹਿੰਗੀਆਂ ਪੈਂਦੀਆਂ ਹੋਣਗੀਆਂ ਇਹਦੇ ਹਿਸਾਬ ਨਾਲ।
ਹਾਂਜੀ। ਨਹੀਂ, ਮਹਿੰਗੀਆਂ ਸਸਤੀਆਂ ਤਾਂ ਨਹੀਂ ਜੀ, ਆਪਾਂ ਘਰ ਨੂੰ ਤਾਂ ਮਾਲ ਵਧੀਆ ਲਾਉਂਦੇ ਹਾਂ, ਤਿੰਨ ਇੱਕ ਦਾ ਘਰੇ ਲਾਉਂਦੇ, ਆਪਾਂ ਢਾਈ ਇੱਕ ਦਾ ਇੱਥੇ ਹੀ ਲਾਈ ਜਾਂਦੇ ਹੈਗੇ।
ਆਵਾ ਢਾਈ ਇੱਕ ਦਾ ਇੱਥੇ ਲੱਗ ਜਾਣਾ।
ਹਾਂਜੀ, ਬਾਕੀ ਇਹ ਤਾਰ ਹੈ ਜਿਹੜੀ, ਤਾਰ ਮੰਗਾਉਣੀ ਬਹੁਤ ਮੁਸ਼ਕਲ ਹੈਗੀ, ਤਾਰ ਨਹੀਂ ਮਿਲ ਰਹੀ ਇਹ ਆਮ।
ਠੀਕ ਹੈ ਜੀ, ਆਮ ਤਾਰ ਹੀ ਨਹੀਂ ਮਿਲਦੀ।
ਹਾਂਜੀ ਹਾਂ।
ਠੀਕ ਹੈ ਜੀ। ਮਿਸਤਰੀ ਸਾਹਿਬ, ਦੁਬਾਰੇ ਐਡਰੈਸ ਜ਼ਰੂਰ ਦੱਸ ਦਈਏ ਆਪਾਂ।
ਹਾਂਜੀ, ਇਹ ਜੀ ਹੈਗੀ ਆਪਣੀ ਜੀਦਾ ਟੋਲ ਪਲਾਜ਼ੇ ਤੋਂ ਗੋਨਿਆਣੇ ਵਾਲੀ ਸਾਈਡ ਤੇ ਦੋ ਕਿਲੋਮੀਟਰ ਅੱਗੇ ਹੈਗੀ, ਤੇ ਨੇੜੇ ਆਹ ਸੀ ਐਨ ਜੀ ਪੰਪ ਹੈਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇੰਡੀਅਨ ਆਇਲ ਦਾ।
ਲਓ ਵੀ ਦੋਸਤੋ, ਜੇਕਰ ਤੁਸੀਂ ਆਪਣੀਆਂ ਹਵੇਲੀਆਂ ਨੂੰ, ਘਰਾਂ ਨੂੰ ਜਾਲੀ ਲਾਉਣ ਦੀ, ਪਾਵੇ ਲਾਉਣ ਦੀ ਸੋਚ ਰਹੇ ਹੋ ਤਾਂ ਬਾਈ ਦਾ ਨੰਬਰ ਨੋਟ ਕਰ ਲਿਓ। ਪਿੰਡ ਜੀਦਾ, ਨੀਅਰ ਟੋਲ ਟੈਕਸ। ਬਹੁਤ ਵਧੀਆ ਕੁਆਲਿਟੀ ਆ ਤੇ ਆਪ ਬਾਈ ਮਿਸਤਰੀ ਆ, ਮੇਨ ਗੱਲ ਹੁੰਦੀ ਐਕਸਪੀਰੀਅੰਸ ਦੀ। ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਫੋਟੋ ਭੇਜ ਦਿਓ, ਉਹ ਵੀ ਬਾਈ ਹੋਰੀ ਬਣਾ ਦੇਣਗੇ।
ਹਾਂਜੀ ਹਾਂ।
ਲੱਕੜ ਦੇ ਫਰਮਾਂ ਨਾਲ ਸਾਰਾ ਕੰਮ ਕਰਦੇ ਨੇ। ਅੱਗੇ ਤੁਸੀਂ ਵੀਡੀਓ ਦੇ ਵਿੱਚ ਸਾਰਾ ਸੁਣ ਹੀ ਲਿਆ। ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਸ਼ੇਅਰ ਜ਼ਰੂਰ ਕਰਿਓ।